ਸਤਿ ਸ਼੍ਰੀ ਅਕਾਲ ਜੀ।
ਬਾਬਾ, ਚੱਲਦਾ ਹੋਊ ਇਹ?
ਹਾਂ, ਚੱਲਦਾ ਹੋਊ, ਚੱਲ ਬੈਠ ਫਿਰ ਪਿੱਛੇ। ਦੇਖ ਕੇ ਜੇ ਬੈਠੀ, ਦੇਖ ਕੇ ਹੀ ਬੈਠੀ। ਹਾਂ ਬਈ। ਬਈ ਸਾਈਡ ਤੇ ਲਾਉਂਦੇ ਸੀ ਅਸੀਂ ਤਾਂ।
ਖੜਾ ਤਾਂ ਅੰਦਰ ਸੀ।
ਬਈ ਇੱਥੇ ਖੜਾ ਸੀਗਾ ਯਾਰ। ਓ ਬਈ, ਇੱਥੇ ਖੜਾ ਸੀ।
ਬਾਬਾ, ਖੜ ਜਾ, ਖੜ ਜਾ ਓਏ। ਬਾਬਾ, ਆ ਜਾ, ਭਜਾਈ ਮਾਰਤੇ, ਛਿੱਤਰ ਪਵਾ ਤੇ ਬਾਬਾ। ਆ ਚੱਕ ਬਾਬਾ ਯਾਰ, ਆ ਸਮਾਨ ਜਾ।
ਤੈਨੂੰ ਕਿਹਾ ਸੀਗਾ ਵੀ ਇਹ ਤੇਰੇ ਕੰਮ ਦਾ ਨਹੀਂ ਹੈਗਾ।
ਬਾਬਾ ਯਾਰ, ਦੋ ਤਿੰਨ ਘਰਾਂ ਦੇ ਛਿੱਤਰ ਪਵਾਤੇ ਯਾਰ।
ਉਹ ਤੇਰੀ ਪੈੜਾ ਖਰਾਬ ਆ। ਆ ਫੜਾ ਮਾਲ ਇੱਧਰ।
ਆ ਜਾ। ਉੱਧਰੋਂ ਆ ਪਾੜਾ ਆ ਰੱਖਿਆ ਝੋਲਾ ਆ ਮੈਂ ਤੜਕੇ ਦਾ।
ਇਹ ਕੀ ਆ ਸਾਰਾ ਕੁਛ?
ਭਾਣਾ ਹੈ ਕੁਛ ਹੈ ਨਹੀਂ, ਤੜਕੇ ਦਾ ਇੱਕ ਕੌਲੀ ਬਣੀ ਆ।
ਮੋਟਰਸਾਈਕਲ ਨੂੰ ਨਾ ਪਾਉਂਦਾ ਹੱਥ, ਤੈਨੂੰ ਉਦੋਂ ਆਖਿਆ ਸੀ ਮੈਂ।
ਬਾਬਾ, ਮੈਨੂੰ ਤਾਂ ਐ ਸੀ, ਮਹਾ ਕੋਈ ਘਰੇ ਤਾਂ ਹੈ ਨਹੀਂਗਾ।
ਇੱਕ ਦਿਨ ਚ ਹੀ ਕਰੋੜਪਤੀ ਹੋਣ ਨੂੰ ਫਿਰਦਾ ਸੀ, ਛੇਤੀ ਤਰਫਾ ਮੋਟਿਆ ਜਿਹਾ ਮਾਂ ਦਾ ਨਾਮ ਦੇ ਹੁਣ।
ਮਹਾ ਕਿਤੇ ਕੋਈ ਘਰੇ ਤਾਂ ਹੈ ਨਹੀਂਗਾ।
ਰਸਤਾ ਕਾਹਲੀ ਨਾਲ। ਆ ਜਾ, ਕਿਸੇ ਹੋਰ ਘਰੇ ਦੇਖ ਦਿਆਂਗੇ।
ਆਹੀ ਘਰੇ ਵੜ ਜਾ।
ਚਾਰ ਕੁ ਘਰ ਹੁਣ।
ਆਹੀ ਘਰੇ ਵੜ ਜਾ।
ਚੱਲ ਚੱਲ।
ਤੜਕੇ ਦਾ ਟੱਕਰੀ ਫਿਰਦਾ ਮੈਂ, ਇੰਦੇ ਦੀ ਕੌਲੀ ਇੱਕ ਬਣੀ।
ਹੁੰਦਾ ਭਾਂਦਾ। ਤੂੰ ਤਾਂ ਚੁੰਪੜਦਾ ਚੀਜ਼ਾਂ ਦੇਖ ਕੇ ਪਤਾ ਉਹ ਜੱਟ ਨੇ ਢਾਲੇ ਸੀ ਉੱਥੇ, ਉੱਥੇ ਵੱਜ ਗਏ। ਆ ਜਾ ਇੱਧਰ।
ਹੋਰ ਬਾਹਲਾ ਕੁੱਟਿਆ।
ਗਾਹਾਂ ਕਿੱਧਰ ਜਾਣਾ ਭੱਜਿਆ। ਗੇਟ ਖੜਕਾ ਦੇ ਇੱਕ ਵਾਰੀ ਪਿਆਰ ਦੇ ਨਾਲ।
ਉਹ ਬਾਬਾ, ਬਾਹਰ ਤਾਂ ਖੁੱਲ੍ਹਾ ਹੀ ਪਿਆ।
ਉਹ ਚੱਲ ਇੱਥੇ ਸਾਹ ਜੀ ਚ ਬਹਿ ਜਾ, ਗਾਹਾਂ ਨਾ ਜਾਈਂ।
ਬਾਈ ਉਹਦੀ।
ਕਿਤੇ ਊਂ ਦੁਬਾਰੇ ਡਾਂਗਾ ਪੈ ਜਾ। ਹੋਰ ਬੱਚਾ ਕਿਵੇਂ ਆ?
ਸਤਿ ਸ੍ਰੀ ਅਕਾਲ ਬਾਬਾ ਜੀ।
ਐ ਕਰੇ ਤੂੰ।
ਸਤਿ ਸ੍ਰੀ ਅਕਾਲ।
ਭਾਗ ਬਾਬਾ ਜੀ, ਮਹਾਂਪੁਰਸ਼ਾਂ ਨੇ ਦਰਸ਼ਨ ਦਿੱਤੇ ਸਾਨੂੰ।
ਹੋਰ ਠੀਕ ਆ?
ਹੋਰ ਠੀਕ ਆ ਜੀ, ਵਧੀਆ।
ਹੋਰ ਘਰ ਪਰਿਵਾਰ ਸਾਰੇ ਠੀਕ ਆ?
ਵਧੀਆ ਜੀ, ਵਧੀਆ।
ਅੱਛਾ, ਫਸਲਵਾੜੀ ਲੋਟ ਆ?
ਲੋਟ ਆ ਜੀ, ਲੋਟ ਆ।
ਮੀਂਹ ਕਣੀ ਤੋਂ?
ਹਾਂ, ਮੀਂਹ ਕਣੀ ਤੋਂ ਬਚਤ ਆ ਜੀ ਬਾਬਾ ਜੀ, ਮਿਹਰਾਂ ਨੇ
ਵਧੀਆ, ਵਧੀਆ।
ਹੋਰ ਫਿਰ? ਹੋਰ ਠੀਕ ਆ ਬਾਬਾ ਜੀ।
ਚੱਲ ਫਿਰ ਕਰ ਬਾਬਿਆਂ ਨੂੰ ਕੁਛ ਦਾਨ।
ਦਾਨ ਕਰ ਦਾਂਗੇ ਬਾਬਾ ਜੀ, ਤੁਹਾਡੇ ਦਿੱਤਾ ਹੋਇਆ ਜੀ ਸਾਰਾ ਕੁਛ।
ਹਾਂ, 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 ਚੱਲ ਪਾਣੀ ਦਾ ਗਲਾਸ ਤਾਂ ਪਿਆ ਦੇ ਇੱਕ ਪਹਿਲਾਂ।
ਪਾਣੀ ਪਿਆ ਦਿੰਦਾ ਬਾਬਾ ਜੀ।
ਜਾ ਲਿਆ ਫਿਰ।
ਲਿਆਉਣਾ ਬਾਬਾ ਜੀ।
ਮੋਟੀ ਸਾਮੀ ਆ।
ਮੈਨੂੰ ਵੀ ਲੱਗਦਾ।
ਦੇਖ, ਭੱਜ ਕੇ ਪਿਆ ਨਾ ਪੈਰਾਂ 'ਚ। ਇਹਦਾ ਪੱਕਾ ਮੇਰਾ ਪੱਟਿਆ ਹੋਇਆ ਹੈਗਾ।
ਲੋ ਜੀ ਬਾਬਾ ਜੀ।
ਲਿਆ ਬੱਚਾ ਲਿਆ, ਹਾਏ ਹਾਏ।
ਲੋ ਜੀ।
ਇਹਦਾ ਭਾਈ ਰੰਗ ਭਾਗ ਲਾ ਕੇ ਰੱਖੂ ਤੈਨੂੰ। ਬਾਹਲਾ ਠੰਡਾ ਤਾਂ ਨਹੀਂ?
ਨਾ ਨਾ, ਕੁਛ ਨਹੀਂ।
ਬਾਬਿਆਂ ਨੂੰ ਫਿਰ ਗਰਮ ਸਰਦ ਹੋ ਜਾਂਦਾ।
ਕੋਈ ਨਹੀਂ, ਕੋਈ ਨਹੀਂ। ਲੋ ਜੀ।
ਪੀਲਾ ਚੇਲਿਆ।
ਚੇਲਾ ਬਾਬਾ ਜੀ ਨਵਾਂ?
ਇਹ ਨਵਾਂ ਆਇਆ ਮੁੰਡਾ ਮੇਰੇ ਕੋਲੇ।
ਅੱਛਾ ਜੀ।
ਭੜਕਦਾ ਫਿਰਦਾ ਸੀ ਰਾਹ 'ਚ, ਮੈਂ ਚੱਲਿਆ ਕਰ ਮੇਰੇ ਨਾਲ।
ਨਿਗਾਹ ਤੋਂ ਕਮਜ਼ੋਰ ਹੈ ਜੀ।
ਹਾਂ।
ਉਹ ਆਪਾਂ ਨੇ ਦੁਕਾਨ ਕੀਤੀ ਆ ਫਿਰ?
ਹਾਂਜੀ ਬਾਬਾ ਜੀ, ਆਪਾਂ ਨੇ ਆ 100 ਗੱਦਾ ਕੰਬਲ ਜਿਹਾ ਪਾ ਲਿਆ ਸੀ ਬਾਬਾ ਜੀ।
ਕੰਬਲ ਦੇ ਖਾ ਕੇ ਰੱਖ ਰੱਖੇ ਨੇ। ਵਧੀਆ ਚੱਲਦਾ ਕੰਮ ਕਾਰ ਫਿਰ?
ਹਾਂਜੀ ਹਾਂਜੀ ਬਾਬਾ ਜੀ, ਵਧੀਆ ਜੀ।
ਚੱਲ ਫਿਰ ਬਾਬਿਆਂ ਨੂੰ ਕੁਛ ਦਾਨ ਕਰੇਗਾ ਹੁਣ?
ਕੀ ਦਾਨ ਕਰੀਏ ਬਾਬਾ ਜੀ, ਤੁਹਾਡੇ ਦਿੱਤਾ ਸਾਰਾ।
ਲਿਆ ਦੇ ਮਾਇਆ ਮੂਇਆ ਕੁਛ ਥੋੜੀ ਬਹੁਤੀ।
ਪਾਰਟੀ ਪੂਰਟੀ ਕਰਦੇ ਬੱਚਾ।
ਤੁਹਾਡੀ ਦਿੱਤੀ ਮਾਇਆ ਬਾਬਾ ਜੀ, ਘਰ ਹੀ ਤੁਹਾਡਾ ਜੀ ਸਾਰਾ।
ਜਾਣਾ ਪੈਂਦਾਗਾ।
ਪਰ ਬਾਬਾ ਬੱਚਾ ਚੱਲ ਬਾਰੇ ਸਾਡਾ ਘਰ ਆ।
ਸਾਡਾ ਹੀ ਬਾਹਰ ਅੰਦਰ ਵੜ ਜਾਓ ਬਾਬਾ ਜੀ।
ਐ ਨੀ ਬੋਲਦੇ ਹੁੰਦੇ। ਕੋਈ ਨਾ, ਇਹ ਸਾਡਾ ਸੂਡਾ ਕੁਛ ਨਹੀਂ ਹੁੰਦਾ, ਇਹ ਤਾਂ ਉਹ ਪਰਮਾਤਮਾ ਦੀ ਹੁੰਦਾ ਸਾਰਾ ਕੁਛ।
ਹਾਂਜੀ, ਉਹ ਤਾਂ ਹੈ।
ਆਪਾਂ ਤਾਂ ਕੌਣ ਹੁੰਨੇ ਆ ਕਰਨ ਵਾਲੇ, ਆਪਣਾ ਆਪਾਂ ਨੂੰ ਤਾਂ ਉਹਨਾਂ ਨੇ ਭੇਜਿਆ ਹੋਇਆ ਗਾ ਰੱਬ।
ਹਾਂਜੀ।
ਤਾਂ ਫਿਰ ਕਰਦੇ ਮਾਇਆ ਦਾਨ ਥੋੜੀ ਜੀ।
ਕੀ ਦਾਨ ਕਰਦੀ ਹੈ ਬਾਬਾ ਜੀ, ਦੱਸੋ।
ਲਿਆ ਦੇ ਜਿੰਨਾ ਲਿਆਉਣੀ ਆ, ਤੇਰੀ ਇੱਛਾ ਹੈਗੀ।
ਕਰ ਦਿੰਨੇ ਆ ਬਾਬਾ ਜੀ।
ਲਿਆ ਦੇ ਰੁਪਈਏ।
ਲਿਆ ਦਿੰਨੇ ਆ ਜੀ।
ਬੜੇ ਆਉਂਦੇ ਹੁੰਦੇ ਨੇ ਕੰਜਰ ਦਿਆ।
ਠੀਕ ਆ, ਠੀਕ ਆ।
ਤਾਂ ਬਾਲਾ ਤੱਤਾ ਚੱਲਣ ਲੱਗ ਜਾਂਦਾ, ਪਹਿਲਾਂ ਵੀ ਛਿੱਤਰ ਤਾਂ ਹੀ ਪਵਾਏ ਦੇ।
ਉਹ ਬਾਬਾ।
ਹਾਂ।
ਉਹ ਪੈਸੇ ਝੋਲੇ ਚ ਪਵਾ ਦੇ, ਪਹਿਲੇ ਤਾਂ ਦੋ ਤਿੰਨ ਘਰਾਂ ਦੇ ਛਿੱਤਰ ਪਵਾ ਤੇ।
ਕੋਈ ਵੀ ਗੱਲ ਸਿਆਣੀ ਆ ਤੇਰੀ, ਕੋਈ ਨਾ, ਚੁੱਪ ਕਰ ਜਾ, ਉਹ ਆਉਂਦਾ ਪਾਸਤਾ ਆਪਣਾ ਤੁਰਿਆ।
ਚੱਲ ਚੁੱਪ ਕਰ ਜਾ।
ਆ ਗਿਆ ਪਾਸਤਾ।
ਕੀ ਪੁੰਨ ਕਰਦੀ ਹੈ ਜੀ?
ਉਹ ਜੋ ਮਰਜ਼ੀ ਕਰਦੇ, ਜਿੰਨੀ ਤੇਰੀ ਇੱਛਾ ਹੈਗੀ। ਫੋਨ ਵੀ ਵੱਡਾ ਚੱਕੀ ਫਿਰਦਾ ਹੈਗਾ।
ਮੇਰਾ ਨੇ ਬਸ ਬਾਬਾ ਜੀ ਛੱਡੀਆਂ ਜੀ।
ਐਸੀ ਭਾਗੇ ਬਾਬੇ ਮਾਇਆ ਤੇ ਹੱਥ ਨਹੀਂ ਲਾਉਂਦੇ ਹੁੰਦੇ।
ਲਓ ਜੀ।
ਇਹ ਤਾਂ ਅਸੀਂ ਤਾਂ ਹੀ ਦਾਨ ਕਰਨੀ ਹੈਗੀ, ਜੱਗ ਜੁੱਗ ਕਰਾਵਾਂਗੇ ਫਿਰ।
ਅੱਛਾ ਜੀ।
ਹਾਂ, ਇਹ ਆਪਾਂ ਨੂੰ ਮਾਇਆ ਨਾਲ ਕੋਈ ਪਿਆਰ ਨਹੀਂ ਹੈਗਾ, ਇਹ ਤਾਂ ਬਸ ਦਾਨ ਦੂਨ ਕਰ ਦਿੰਦੇ ਹੈਗੇ ਡੇਰਿਆਂ ਡੂਰਿਆਂ 'ਚ।
ਠੀਕ ਹੈ ਜੀ।
ਚੱਲ ਚੰਗਾ ਫਿਰ।
ਠੀਕ ਹੈ ਜੀ।
ਚੁਗੀ ਰੱਖੋ ਪਰਮਾਤਮਾ ਕੇ।
ਠੀਕ ਆ ਜੀ।
ਆ ਜਾ ਆ ਜਾ, ਦੇਖ ਆਏ ਪਿਆਰ ਨਾਲ ਬੜਿਆਉਂਦੇ ਹੁੰਦੇ ਨੇ।
ਬਾਬਾ ਦੇਖ ਤਾਂ ਲੈ ਕਿੰਨੇ ਬਣ ਗਏ।
ਧੱਕਾ ਕਰਨਾ ਉਹ ਗਾਹਾਂ ਇਹ ਆ ਜਾ ਹੁਣ, ਜੇ ਮਾਂਗਰੀ ਆਉਂਦਾ ਹੋਇਆ ਆ ਲੱਖ। ਪਹਿਲਾਂ ਤਾਂ ਮਾਇਆ ਤੇ ਹੱਥ ਨਹੀਂ ਲਾਉਂਦਾ ਸੀ, ਛੇਤੀ ਗੇਟ ਤੇ ਜਾ ਕੇ ਦੇਖਣ ਵੀ ਲੱਗ ਗਿਆ।
ਇਹ ਵੀ ਹੈਗੀ ਆ ਗੱਲ ਫਿਰ।
ਆਇਆ ਤੇ ਹੀ ਜੀ ਕੀ ਬਾਤ ਸਕਦੇ ਆ।
ਚੱਲ ਬਾਬਾ।
ਆ ਚੱਲ।
ਚੱਲ ਬਾਬਾ।
ਆ ਜਾ, ਤੇ ਬੁੜੀਆਂ ਹੁੰਦੀਆਂ ਨੇ ਨਾ, ਮਾਈ ਭਾਈ ਕਹਿ ਕੀ ਬੜਿਆ ਲਿਆ ਕਰ।
ਠੀਕ ਆ ਬਾਬਾ।
ਬਾਲਾ ਲਾਲਚ ਨਾ ਕਰਿਆ ਕਰ।
ਠੀਕ ਆ ਬਾਬਾ।
ਤੂੰ ਮੋਟੀ ਸ਼ਾਮੀ ਨੂੰ ਹੱਥ ਮਾਰਦਾ, ਤੂੰ ਤਾਂ ਇੱਕ ਦਿਨ ਚ ਕਰੋੜਪਤੀ ਹੋਣ ਨੂੰ ਫਿਰਦਾ, ਮੈਨੂੰ ਪਤਾ।
ਠੀਕ ਆ ਬਾਬਾ।
ਭਾਂਡਾ ਛੋਟਾ ਹੈਗਾ, ਛੇਤੀ ਉੱਠ ਜਾ।
ਰੱਖਿਆ ਕੋਲੇ।
ਹੋਰ ਕਿਆ ਕਹਿ ਗਿਆ?
ਹੋਰ ਬੱਚਾ?
ਹੋਰ ਘਰੇ ਰਾਜੀ ਖੁਸ਼ੀ ਨੇ? ਪਾ ਦੇ ਫਿਰ ਬਾਬਿਆਂ ਨੂੰ ਦੱਸਣਾ ਕੋਈ।
ਆ ਲੈਣੇ ਬਾਬਾ ਜੀ।
ਹਾਂ, ਲਿਆ ਜਰਾ।
ਲੈ ਆ ਬਾਬਾ, ਬੱਚਾ ਪਾ ਦਾਂਗੇ ਕੀ।
ਗਰਮੀ ਬੜੀ ਹੋ ਰਹੀ ਆ। ਹੋਰ ਮੈਂ ਜਾ ਇੱਥੇ ਕੇ ਪਿਆ ਕੋਠੀ ਵੇਖ ਸੁੱਖਣਾ ਕਿੱਡੀ ਵੱਡੀ ਪਾਈ ਆ।
ਕੋਠੀ ਦਾ ਬਥੇਰੇ ਵੱਡੀ ਆ ਬਾਬਾ।
ਇਹ ਤੋਂ ਆਪਾਂ ਰੁਪਈਏ ਰੁਪਏ ਖਾ ਕੇ ਲੈਣੇ ਆ।
ਇਹ ਉਹਨਾਂ ਸਾਰਿਆਂ ਨਾਲੋਂ ਹੀ ਤਕੜਾ ਲੱਗਦਾ ਬਾਬਾ ਮੈਨੂੰ।
ਪਾਣੀ ਪੂਣੀ ਨਾ ਮੰਗੀ, ਤੂੰ ਤਾਂ ਠੰਡਾ ਮੰਗਾਵਾਂਗੇ।
ਠੀਕ ਆ ਬਾਬਾ।
ਪਾਣੀ ਤਾਂ ਹਰੇਕ ਦੇ ਪੀ ਲੈਂਦੇ ਹੈਗੇ, ਉਹ ਤਾਂ ਤੱਤਾ ਪਾਣੀ ਆ, ਉਹਦਾ ਕੀ ਆ।
ਠੀਕ ਆ ਬਾਬਾ।
ਉਹ ਬਾਬਾ ਕਿਹੜਾ ਆਊ ਉਹ? ਮੈਨੂੰ ਲੱਗਦਾ ਕਹੀ ਜੀ ਲੈ ਕੇ ਵਗ ਜਾਣਾ।
ਉਹ ਕੀ ਕਰੀਏ ਫਿਰ, ਉਡੀਕਣਾ ਪੈਂਦਾ ਗਾ ਮਾੜਾ ਮੋਟਾ ਤਾਂ।
ਬਾਬਾ ਯਾਰ, ਬਾਹਲਾ ਟਾਈਮ ਹੋ ਗਿਆ।
ਚੱਲ ਫਿਰ ਤੂੰ ਲੰਘ ਜਾ, ਮੈਂ ਆਉਣਾ ਮਗਰੋਂ, ਖਾਵੇ 150 ਬਣੀ ਜਾਣਾ। ਦੇਖ ਲੈ ਪਹਿਲਾਂ, ਆਉਂਦਾ ਤਾਂ ਨਹੀਂ ਹੈਗਾ। ਲੰਘ ਜਾ, ਲੰਘ ਜਾ, ਝਾੜ ਕੇ ਜਾਓ, ਗਾਹਾਂ ਜਾ ਕੇ ਖੜ ਜੀਂ ਅੱਡੇ ਤੇ। ਉਹ ਖਾਸਾ ਟਾਈਮ ਹੋ ਗਿਆ, ਆਇਆ ਹੀ ਨਹੀਂ, ਦੇਖਾਂ। ਓਏ ਆ ਜਾ ਭਗਤਾ, ਆਇਆ ਨਹੀਂ ਹਜੇ ਤੱਕ। ਬਾਬਿਆਂ ਨੇ ਗਾਹਾਂ ਵੀ ਜਾਣਾ ਫਿਰ। ਐ ਕੌਲੀਆਂ ਦੋ ਭਰ ਕੇ ਲਿਆਇਆ ਹੈ।
ਹੋਰ ਬਾਬਾ, ਮੈਂ ਕਿਹਾ ਖੰਡ ਖੁੰਡ ਪਾ ਦਈਏ ਬਾਬੇ ਨੂੰ।
10-20 ਰੁਪਈਏ ਨਹੀਂ ਹੈਗੇ?
ਨਾ ਬਾਬਾ, 10-20 ਰੁਪਏ।
ਚੱਲ ਕੋਈ ਨਾ।
ਕਹੀ ਕਿੱਧਰ ਗਈ? ਮੈਨੂੰ ਲੱਗਦਾ ਮੇਰੇ ਸਾਲੇ ਬਾਬੇ ਲੈ ਗਏ। ਚੱਲ ਦੇਖਦੇ ਆਂ।
ਕਿੱਧਰ ਗਿਆ ਚੇਲਾ ਜਿਹਾ, ਦੇਖਾਂ। ਮੈਨੂੰ ਤਾਂ ਲੱਗਦਾ ਬਣ ਗਿਆ ਗੋਲੀ ਉਹ ਤਾਂ। ਕੁੱਟ ਝੱਲੀ ਨਹੀਂ ਗਈ ਭੋਲੇ ਜੇ ਤੋਂ, ਮੈਨੂੰ ਤਾਂ ਨਰਮ ਜੀ ਲੱਗਦਾ ਸੀਗਾ।
ਓ ਬਾਬਾ, ਬਾਬਾ।
ਓਏ ਇੱਥੇ ਖੜਾ ਲੁਕਿਆ।
ਹੋਰ?
ਓਏ ਆਹ ਚੱਕ ਲਿਆ, ਫਿਰ ਇਹਨੂੰ ਲੁਕੋ ਤਾਂ ਦਿੰਦਾ, ਕੰਜਰ ਦੇ ਆਈ ਚੀ ਪਾ ਦੇ। ਇੱਥੇ ਮਗਰੋਂ ਦੇਖ ਲਿਆ ਕਿਸੇ ਨੇ, ਔਖਾ ਹੋ ਜੂ।
ਭੱਜ ਲਾ ਭੈਣ।
ਲੁਕੋ ਲੈ ਲੈ।
ਮਗਰ ਵੀ ਨਾ ਜੇ। ਇਹੀ ਲਾਊ।
ਜਦੋਂ ਕੰਮ ਹੀ ਛਿੱਤਰ ਖਾਣ ਵਾਲੇ ਕਰਦਾ ਨੂੰ।
ਇਹੀ ਲਾਊਗਾ ਥੱਲੇ ਜੇ ਮੇਰਾ ਸਾਲਾ ਫੜ ਕੇ ਆਪਣੀ।
ਪਹਿਲਾਂ ਵੀ ਕੁੱਟ ਤੇ।
ਕੀ ਕਰਿਆ ਜਾਵੇ ਯਾਰ, ਅੱਜ ਮਾਲ ਵੀ ਨਹੀਂ ਹੈਗਾ, ਸਰੀਰ ਟੁੱਟੀ ਜਾਂਦਾ। ਜੋਤ ਨੂੰ ਫੋਨ ਲਾਉਣ ਦੇ। ਹੈਲੋ, ਕਿਵੇਂ ਆ ਜੋਤ? ਵਧੀਆ ਵਧੀਆ, ਤੂੰ ਦੱਸ। ਠੀਕ ਆ, ਕਿੱਥੇ ਆ? ਅੱਛਾ, ਕੰਮ ਹੀ ਕਰਦੇ ਯਾਰ ਬਾਈ ਬਣ ਕੇ ਇੱਕ। ਸਰੀਰ ਜਿਹਾ ਟੁੱਟੀ ਜਾਂਦਾ ਯਾਰ, ਬਾਈ ਬਣ ਕੇ ਮਾਲ ਦਾ ਹੀਲਾ ਕਰ। ਨਾ ਕਿਉਂ ਯਾਰ, ਮੈਂ ਤੇਰਾ ਕਿੰਨੇ ਵਾਰ ਹੀਲਾ ਕਰਿਆ ਬਾਈ ਬਣ ਕੇ, ਸਰੀਰ ਟੁੱਟੀ ਜਾਂਦਾ ਅੱਜ ਤਾਂ, ਹੀਲਾ ਕਰ ਕਿਸੇ ਪਾਸਿਓਂ। ਕੋਈ ਨਾ ਯਾਰ ਕਰਦੇ, ਐਂ ਕਿਉਂ ਕਰਦਾ ਐ? ਓਏ ਫੋਨ ਨਾ ਕੱਟੀਂ, ਬਾਈ ਬਣ ਕੇ ਹੀਲਾ ਕਰ ਦੇ। ਉਹ ਫੋਨ ਹੀ ਕੱਟ ਗਿਆ। ਚੱਲ ਆਪ ਨੂੰ ਹੀਲਾ ਕਰਨਾ ਪਊ ਤਾਂ। ਦੱਲਾ ਫੋਨ ਕੱਟ ਗਿਆ। ਉਹ ਤੂੰ ਇੱਥੇ ਕੀ ਕਰਦੀ ਆ? ਆ ਜਾ।
ਅੜੇ ਯਾਰ, ਉਹ ਤਾਂ ਫੋਨ ਕੱਟ ਗਿਆ, ਆਪ ਨੂੰ ਹੀ ਹੀਲਾ ਕਰਨਾ ਪਊ। ਤੇ ਆਹ ਸਕੂਟਰੀ ਜਿਹੀ ਕਿਹੜੇ ਦੀ ਖੜੀ ਆ? ਇਹਦਾ ਕਿਹੜਾ ਖੜਕਾ ਸੁਣਦਾ, ਚਾਬੀ ਦੇਖ ਹੈਗੀ ਆ। ਵਿੱਚੀ ਪਈ ਆ ਉਹ ਚਾਬੀ। ਕੋਈ ਨਹੀਂ ਦੇਖਦਾ ਹੱਕ ਦੇ। ਹੋ ਗਿਆ ਮਾਰਦਾ ਸੀ ਅੱਜ ਤਾਂ ਨਜ਼ਾਰੇ ਲਵਾਂਗੇ ਹੁਣ 2 ਦਿਨ, ਕਿਸੇ ਕਣੀ ਝਾਕਣ ਦੀ ਲੋੜ ਨਹੀਂ।
ਓਹੋ, ਹੁਣ ਬਣੇ ਨੇ ਮਾੜੇ ਜਿਹੇ ਪੈਸੇ ਥੋੜੇ ਜਿਹੇ।
ਹੋਰ ਬਾਬਾ।
ਆ ਜਾ ਫਿਰ, ਚਾਰ ਕੁ ਘਰ ਹੋਰ ਮੰਗ ਲਈਏ।
ਉਹ ਬੱਸ ਬਾਬਾ, ਬਥੇਰੇ ਛਿੱਤਰ ਪਵਾ ਦਿੰਦੇ ਮੈਂ।
ਓਏ ਆ ਜਾ, ਉਹਦਾ ਦੋ ਕੁ ਘਰ ਫਿਰ ਚੱਲੇ ਆਂਗੇ।
ਨੇ। ਉਹ ਬੱਸ ਯਾਰ, ਆ ਜਾ ਬਾਬਾ, ਬਥੇਰੇ।
ਆਉਦੇ 150 ਬਾੜੀ ਜਾਵੇ।
ਉਹ ਬੱਸ ਬਾਬਾ, ਐਵੇਂ ਆਏ ਜਿਹੜਾ ਬਣਿਆ 200 ਰੁਪਏ ਵੀ ਖੋਲਣਗੇ।
ਚੱਲਣਾ ਹੁਣ ਫਿਰ?
ਨਾ, ਤੜਕੇ ਭਾਵੇਂ ਦੀ ਬਥੇਰੇ ਉਹ ਕਰਦੇ ਆ, ਚੱਲੀਏ ਹੁਣ।
ਘੱਟ ਹੀ ਬਣੇ ਨੇ ਪੈਸੇ। ਪੈੜਾ ਤੇਰਾ ਠੰਡਾ ਹੀ ਆ ਚੇਲਿਆ।
ਕੋਈ ਨਾ, ਕੋਈ ਨਾ ਬਾਬਾ, ਗਾਹਾਂ ਨੂੰ ਗਰਮ ਕਰ ਲਾ।
ਠੰਡਾ ਹੀ ਆ ਪੈੜਾ ਤੇਰਾ।
ਹਾਏ ਹਾਏ, ਗਰਮੀ ਬਾਹਲੀ ਆ, ਮੈਂ ਤਾਂ ਗਲਾ ਵੀ ਬੈਠ ਗਿਆ ਅੱਜ ਤਾਂ।
ਹੋਰ ਗਰਮੀ ਬਾਹਲੀ ਆ ਬਾਬਾ, ਕੀ ਕਰੀਏ।
ਬਾਜ਼ ਬਾਜ਼ਣ ਨਹੀਂ ਪੈਂਦੀ, ਇੱਕ ਤਾਂ ਨਹੀਂ ਪਛਾਣ ਲੈਂਦੇ ਨੇ ਲੋਕ ਜੇ। ਹੋਰ ਚੱਲ ਆ ਜਾ, ਉੱਥੇ ਠੰਡਾ ਠੰਡਾ ਪੀਂਦੇ ਆ ਜਾ ਕੇ, ਮਲੱਠੀ ਮਲੁੱਠੀ ਚਾਵਦੇ ਆ ਜਾ ਕੇ, ਫੇਰ ਹੀ ਸੈੱਟ ਹੋਊ ਇਹ।
ਭੈਣ ਦੇ ਯਾਰ ਦੀ ਸਕੂਟਰੀ ਬਾਹਲੀ ਦੂਰ ਖੜਾ ਗਏ।
ਉਹ ਇੱਕ ਗਾਲ ਨਾ ਕੱਢਿਆ ਕਰ ਤੂੰ।
ਠੀਕ ਆ, ਠੀਕ ਆ, ਸੁਣਾ ਦੇ।
ਗੀਤ ਸੁਣਾਵਾਂ?
ਸੁਣਾ ਦੇ।
ਸੁਣਾ ਦਿੰਦੇ ਆਂਗੇ ਫਿਰ।
ਸੁਣਾ ਦੇ।
ਕੀੜੇ ਪੈਣਗੇ, ਕੀੜੇ ਪੈਣਗੇ, ਮਰੇਗੀ ਸੱਪ ਲੜ ਕੇ, ਮਿੱਤਰਾਂ ਨੂੰ ਧੋਖਾ ਦੇਣੀ ਏ ਨੀ, ਕੀੜੇ ਪੈਣਗੇ।
ਵਾਹ ਵਾਹ।
ਚੱਲ ਅੱਗੇ ਹੁਣ ਤੂੰ ਸੁਣਾ ਅਗਲਾ ਪੈਰਾ ਫਿਰ।
ਕਾਂ ਬੋਲਦਾ ਬਨੇਰੇ ਤੇ।
ਬੋਲੋ।
ਕਾਂ ਬੋਲਦਾ ਬਨੇਰੇ ਤੇ, ਕਾਂ ਬੋਲਦਾ ਬਨੇਰੇ ਤੇ, ਕਾਂ ਬੋਲਦਾ ਬਨੇਰੇ ਤੇ।
ਬੱਲੇ। ਓਏ ਹੋਏ ਹੋਏ।
ਉਹ ਮਿੱਤਰਾਂ ਨੂੰ ਧੋਖਾ ਦੇਣੀਏ ਨੀ, ਤੇਰਾ ਮੁੰਡਾ ਜਾਵੇ ਮੇਰੇ ਤੇ, ਨੀ ਤੇਰਾ ਮੁੰਡਾ ਜਾਵੇ ਮੇਰੇ ਤੇ।
ਬੱਲੇ। ਮੇਰੇ ਤੇ ਵੀ ਤੇਰਾ ਮੁੰਡਾ ਜਾਏ ਮੇਰੇ ਤੇ। ਹੇਕ ਲਾ ਦਿਆ ਕਰ ਮਾੜੀ ਜਿਹੀ ਪਿੱਛੇ।
ਠੀਕ ਆ, ਠੀਕ ਆ ਬਾਬਾ, ਚੱਲ ਹੁਣ ਆਪਾਂ ਜਾ ਕੇ ਕੰਮ ਧੰਦਾ ਕਰੀਏ।
ਹੋਰ ਚੱਲ ਫਿਰ ਚੱਲੀਏ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਲਿੰਗੋ ਲਿੰਗੋ, ਕੀ ਹੋ ਗਿਆ?
ਉਹ ਸਕੂਟਰੀ ਕਿੱਧਰ ਗਈ ਚੇਲਿਆ?
ਸਕੂਟਰੀ ਤਾਂ ਤੂੰ ਖੜਾ ਕੇ ਗਿਆ ਸੀਗਾ, ਮੈਨੂੰ ਕੀ ਪਤਾ ਕਿੱਧਰ ਗਈ।
ਉਹ ਇੱਥੇ ਖੜਾਈ ਸੀ ਮੈਂ ਤਾਂ।
ਚਾਬੀ ਕੱਢ ਲਈ ਸੀ?
ਚਾਬੀ ਤਾਂ ਮੇਰੀ ਜੇਬ 'ਚ ਹੀ ਆ। ਤੇਰਾ ਤਾਂ ਯਾਰ ਪੈੜਾ ਮਾੜਾ ਹੈਗਾ ਆ।
ਕਿਉਂ?
ਪਹਿਲਾਂ ਤਾਂ ਮੈਨੂੰ ਅੱਜ ਸਾਰਾ ਰੁਪਈਆ 150 ਬਣਿਆਗਾ ਉੱਥੋਂ।
ਫਿਰ ਬਣਿਆ ਹੋਵੇ ਤੈਂ।
ਅੱਗੇ ਇੰਨੇ ਇੰਨੇ ਬਣਾ ਲਿਆਉਂਦਾ ਸੀਗਾ ਮੈਂ।
ਤੈਂ ਮੇਰੇ
ਰਹਿੰਦੀ ਖੁੰਦੀ ਮੇਰੀ ਸਕੂਟਰੀ ਚਕਾਤੀ ਯਾਰ।
ਤੂੰ ਤਾਂ ਭੈਣ ਦੀ ਮੈਨੂੰ ਗੱਡੀ ਦਵਾਉਣ ਨੂੰ ਪਤਾ ਸੀਗਾ, ਨਾਲੇ ਛਿੱਤਰ ਪਵਾਏ ਮੇਰੇ, ਨਾਲੇ ਕੁਛ ਪਾਇਆ ਨੀ ਪੱਲੇ।
ਉਹ ਤੇਰੇ ਲੱਛਣ ਹੀ ਨਹੀਂ ਸੀਗੇ ਕੰਮ ਕਰਨ ਵਾਲੇ ਯਾਰ। ਲਾ ਮੇਰਾ ਚੋਲਾ, ਤੂੰ ਡੰਡੀ ਪੈ ਜਾਂਦਾ ਯਾਰ ਤੂੰ। ਲਾ ਯਾਰ, ਲਾ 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 ਮਾਲਾ ਵੀ ਯਾਰ। ਉਹ ਕੰਮ ਕਰਨ ਦੇ ਲੱਛਣ ਨਹੀਂ, ਵਾਸਤਾ ਨਹੀਂ, ਆ ਜਾਂਦੇ ਨੇ ਚੱਕ ਕੇ ਮੂੰਹ। ਉਹ ਕੱਪੜੇ ਤਾਂ ਮੇਰੇ ਨਾਲ ਹੀ ਲੈ ਜਾਓ ਇਹੋ। ਓਏ ਮੇਰੇ ਕੱਪੜੇ ਲਾ ਕੇ ਆ ਯਾਰ।
ਜਮਾ ਤੈਨੂੰ ਕੱਪੜੇ।
ਕੱਪੜੇ ਲਾ, ਕੱਪੜੇ ਲਾ ਦੇ ਤੂੰ, ਚੁੱਪ ਕਰ।
ਜਮਾ ਜਮਾ।
ਕੱਪੜੇ।
ਅੱਗੇ ਤੋਂ ਲਵਾ।
ਜਮਾ ਕੱਪੜੇ।
ਇੰਨੀ ਕਰਤੂਤ ਯਾਰ ਛੋਟੀ ਕੰਮ ਕਰਨ ਵਾਲੀ, ਭੱਜ ਜਾ ਯਾਰ। ਉਹ ਯਾਰ ਨਾਲੇ ਕੁੱਟ ਗਿਆ ਮੈਨੂੰ, ਨਾਲੇ ਪਿੰਡ ਚ ਕੁੱਟ ਪਵਾਤੀ ਮੇਰੇ, ਨਾਲੇ ਝੋਲਾ ਲੈ ਗਿਆ ਚੱਕ ਕੇ। ਗਾਹਾਂ ਨੂੰ ਕਿਸੇ ਨੂੰ ਨੀ ਕੰਮ ਤੇਰਾ ਆਦਾ ਹੈਗਾ, ਕੱਲੀ ਜਾਇਆ ਕਰੂੰਗਾ ਮੋਟਾ ਜਿਹਾ। ਆਹ ਕੱਪੜੇ ਬਦਲ ਲਾਂ ਯਾਰ ਮੈਂ ਤਾਂ।
ਵਧੀਆ ਬਣੀ ਬਾਬੇ ਨਾਲ ਤਾਂ, ਨਾਲੇ ਭੈਣ ਦੇ ਨੇ ਤੜਕੇ ਮੇਰੇ ਛਿੱਤਰ ਪਵਾਏ, ਨਾਲੇ ਹੁਣ ਬਾਬੇ ਦੇ ਲਾਏ। ਬੀੜੀ ਲੈ ਗਈ, ਚੱਲ ਆਪਾਂ ਤਾਂ ਨਾਲੇ ਨਵੇਂ ਕੱਪੜੇ ਬਣ ਗਏ। ਉਹ ਬੈਰ ਮਿੱਤਰਾਂ ਨਾਲ ਫਿਰਦੇ ਆ ਪਾਉਣ ਨੂੰ, ਹਜੇ ਬਾਬਿਆਂ 'ਚ ਬਹਿਣ ਜੋਗੇ ਹੋਏ ਨੀ।